ਵੱਖ-ਵੱਖ ਨਸ਼ਾ ਤਸਕਰੀ ਮਾਮਲਿਆਂ ਦੇ ਵਿੱਚ ਪੁਲਿਸ ਲੋੜੀਂਦਾ ਆਰੋਪੀ ਨੂੰ ਫੜਨ ਗਈ ਅਤੇ ਪੁਲਿਸ ਨੂੰ ਦੇਖ ਕੇ ਆਰੋਪੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਅੰਮ੍ਰਿਤਸਰ ਪੁਲਿਸ ਵੱਲੋਂ ਉਸ ਆਰੋਪੀ ਦਾ ਪਿੱਛਾ ਕਰਦੇ ਹੋਏ ਅੰਮ੍ਰਿਤਸਰ ਬਾਈਪਾਸ ਦੇ ਉੱਪਰ ਆ ਕੇ ਪੁਲਿਸ ਅਤੇ ਆਰੋਪੀ ਵਿਚਾਲੇ ਮੁਕਾਬਲਾ ਦੇਖਣ ਨੂੰ ਮਿਲਿਆ, ਜਿਸ ਦੌਰਾਨ ਪੁਲਿਸ ਦੀ ਗੋਲੀ ਲੱਗਣ ਨਾਲ ਆਰੋਪੀ ਜ਼ਖਮੀ ਹੋ ਗਿਆ। ਇਸ ਸੰਬੰਧੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਤੇ ਹਾਲਾਤਾਂ ਦਾ ਜਾਇਜ਼ਾ ਲੈਣ ਪੁੱਜੇ ਅਤੇ ਉਹਨਾਂ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੂਜੇ ਪਾਸੇ ਕਾਬੂ ਕੀਤੇ ਗਏ ਆਰੋਪੀ ਨੂੰ ਵੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੈਂਪੇਨ ਹੈ, ਉਹਦੇ 'ਚ ਬੜੀ ਅੱਛੀ ਕਾਮਯਾਬੀ ਮਿਲੀ ਹੈ ਸਾਨੂੰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਸਾਹਿਲ ਏਲੀਅਸ ਨੀਲਾ। ਇਹ ਮਜੀਠਾ ਰੋਡ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਸ ਏਰੀਏ 'ਚ ਘੁੰਮ ਰਿਹਾ, ਤਾਂ ਉੱਥੇ ਕੇਸ ਦਰਜ ਕਰਕੇ ਇਹਦੀ ਭਾਲ ਸ਼ੁਰੂ ਕੀਤੀ ਗਈ। ਉਸ ਤੋਂ ਬਾਅਦ ਲੱਭਦੇ ਲੱਭਦੇ ਅੱਗੇ ਜਦੋਂ ਇਹ ਸਪੌਟ ਹੋਇਆ, ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇਹਦੀ ਚੇਜ਼ ਦੇ ਵਿੱਚ ਮਜੀਠਾ ਰੋਡ ਦੀ ਜਿਹੜੀ ਪੁਲਿਸ ਪਾਰਟੀ, ਉਹ ਆਪਣਾ ਜੁਰਿਸਡਿਕਸ਼ਨ ਤੋਂ ਅੱਗੇ ਸਦਰ ਦੇ ਜੁਰਿਸਡਿਕਸ਼ਨ 'ਚ ਇਹਦੇ ਪਿੱਛੇ ਪਿੱਛੇ ਆਈ ਔਰ ਜਿਹੜਾ ਪਾਮ ਗਾਰਡਨ ਰੋਡ ਹੈ ਜਿੱਥੇ ਆਪਾਂ ਖੜੇ ਆ, ਇੱਥੇ ਜਦੋਂ ਇੱਕ ਸ਼ਾਰਪ ਟਰਨ ਲਿਆ ਤੇ ਇਹਦੇ ਮੋਟਰਸਾਈਕਲ ਜਿਹੜਾ ਉਹ ਸਲਿੱਪ ਹੋ ਗਿਆ। ਇਹਨੇ ਆਪਣੇ ਇਲੀਗਲ ਵੈਪਨ ਨਾਲ ਉਤਰ ਕੇ ਤੇ ਦਬਾ ਦਬ ਪੁਲਿਸ ਪਾਰਟੀ ਤੇ ਫਾਇਰ ਕੀਤਾ ਇੱਕ, ਜਿਹਦੇ ਜਵਾਬੀ ਫਾਇਰ 'ਚ ਏਐਸਆਈ ਅਮਰ ਸਿੰਘ ਨੇ ਆਪਣੇ ਸਰਵਿਸ ਪਿਸਟਲ ਤੋਂ ਅ, ਆਪਣੀ ਸੈਲਫ ਡਿਫੈਂਸ 'ਚ ਗੋਲੀ ਚਲਾਈ, ਜੋ ਇਹਦੇ ਲੱਗੀ ਔਰ ਇੰਜਰਡ ਕੰਡੀਸ਼ਨ 'ਚ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜੇ ਇਹਦਾ ਬੈਕਗ੍ਰਾਉਂਡ ਦੇਖੀਏ ਆਪਾਂ, ਇਹਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਨੇ, ਇੱਕ ਆਰਮਜ਼ ਐਕਟ ਦਾ, ਤਿੰਨ ਐਨਡੀਪੀਐਸ ਦੇ, ਔਰ ਇਹਦਾ ਕਾਫੀ ਨੈਟਵਰਕ ਹੈਗਾ ਜਿਸ ਤੇ ਅਸੀਂ ਕੰਮ ਕਰ ਰਹੇ ਹਾਂ। ਔਰ ਮੈਂ ਅ, ਤੁਹਾਡੇ ਰਾਹੀਂ ਸਾਰੇ ਡਰੱਗ ਸਮਗਲਰਸ ਨੂੰ, ਪੈਡਲਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਸਟ੍ਰਿਕਟ ਇਨਫੋਰਸਮੈਂਟ ਦੇ ਉੱਤੇ ਫੋਕਸ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ।